ਇਹਦੀ ਵੱਡੀ ਨੌਕਰੀ ਫਿਰਦਾ ਚੌੜੇ ਬਾਜ਼ਾਰ ਨਿੱਕੀ ਕਰਦਾ ਚੰਨਪੁਰ ਵਿੱਚ ਵੇਚਦਾ ਨਹੀਂ ਚੰਨਪੁਰਾ ਵੇਚਦਾ ਆਸਟ੍ਰੇਲੀਆ ਦੇ ਜਿਹੜੇ ਬੱਚੇ ਨੇ ਹਨਾ ਬਹੁਤਿਆਂ ਨੇ ਕਹਿੰਦੇ ਕਿ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਪਰ ਮੈਨੂੰ ਜਿੰਨਾ ਕ ਲੱਗਦਾ ਮੈਂ ਇਹਨਾਂ ਨੂੰ ਸੁਣੇ ਵੀ ਇਹਨਾਂ ਨੂੰ ਪੰਜਾਬੀ ਆਉਂਦੀ ਸਿਹਾਰੀ ਈੜੀ ਸਸਾ ਸਸੇ ਦੇ ਬਾਅਦ ਤੇ ਬਿੰਦੀ ਓਕੇ ਮਮਾ ਬਿਹਾਰੀ ਤੇ ਫਿਰ ਅੱਤਾ ਅੱਤਾ ਇਸਮੀ ਵੀ ਗੁਡ ਤਾੜੀਆਂ ਮਾਰ ਦਿਓ ਆਪਣੀ ਫਰੈਂਡ ਦੇ ਨਾਮ ਦੇ ਉੱਤੇ ਕਿੰਟੀਆਂ ਆਉਂਦੀਆਂ ਪੰਜਾਬੀ ਚ ਹਾਂਜੀ ਕਿੰਨੀ ਆਉਂਦੀਆਂ 20 ਤੱਕ 20 ਤੱਕ ਚਲੋ 20 ਤੱਕ ਸੁਣਾਓ 1 2 3 4 5 6 ਸੋਰਾਸਤਰਾ ਉਨੀ ਬੀ ਤਾਰਾ ਤਾਰਾ ਉਨੀ ਬੀ ਕਹਿੰਦੇ ਜਦੋਂ ਪੰਜਾਬ ਦੇ ਵਿੱਚ ਪੰਜਾਬ ਨੂੰ ਛੱਡ ਕੇ ਬਾਹਰ ਨਿਰਦੇਸ਼ਾਂ ਵਿਚ ਜਾਣੇ ਅਸੀਂ ਇਸ ਵੇਲੇ ਹੈਗੇ ਆਸਟ੍ਰੇਲੀਆ ਚ ਪਰ ਆਸਟ੍ਰੇਲੀਆ ਦੇ ਜਿਹੜੇ ਬੱਚੇ ਨੇ ਨਾ ਬਹੁਤਿਆਂ ਦੀ ਕਹਿੰਦੇ ਨੇ ਕਿ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਪਰ ਮੈਨੂੰ ਜਿੰਨਾ ਕੁ ਲੱਗਦਾ ਮੈਨਾਂ ਨੇ ਸੁਣੇ ਵੀ ਇਹਨਾਂ ਨੂੰ ਪੰਜਾਬੀ ਆਉਂਦੀ ਤੁਹਾਨੂੰ ਆਉਂਦੀ ਹੈ ਪੰਜਾਬੀ ਹਾਂਜੀ ਆਉਂਦੀ ਤੁਹਾਨੂੰ ਆਉਂਦੀ ਹੈ ਹਾਂਜੀ ਤਾਨੂੰ ਆਉਂਦੀ ਹੈ ਹਾਂਜੀ ਬੋਲਣੀ ਵੀ ਆਉਂਦੀ ਤੁਹਾਨੂੰ ਹਾਂਜੀ ਤੁਹਾਡਾ ਨਾਮ ਕੀ ਹੈ ਅਸ਼ਮੀਤ ਕੌਰ ਪੰਦੇਰ ਅਸ਼ਮੀਤ ਪੰਜਾਬੀ ਚ ਸਪੈਲਿੰਗ ਹੁੰਦੇ ਨੇ ਹਾਂਜੀ ਚਲੋ ਬੋਲ ਕੇ ਸੁਣਾਓ ਬਈ ਟੈਸਟ ਕਰਦੇ ਵੀ ਹਾਂ ਕੁੜੀ ਨੂੰ ਤੇ ਨਹੀਂ ਪੂਰੇ ਯਾਦ ਨਹੀਂ ਗਏ ਪਰ ਅਬ ਮੈਂ ਸ ਹਾਰੀ ਈੜੀ ਓਕੇ ਸਸਾ ਸਸ ਦੇ ਪਰ ਤੇ ਬਿੰਦੀ ਓਕੇ ਮਮਾ ਹੂੰ ਬਿਹਾਰੀ ਤੇ ਫਿਰ ਤੱਤਾ ਤੱਤਾ ਅਸ਼ਮੀਤ ਵੈਰੀ ਗੁੱਡ ਤਾੜੀਆਂ ਮਾਰ ਦਿਓ ਆਪਣੀ ਫਰੈਂਡ ਦੇ ਨਾਮ ਦੇ ਉੱਤੇ ਅਜੇ ਪੰਜਾਬੀ 'ਚ ਗਿਣਤੀ ਬਹੁਤ ਘੱਟ ਨੂੰ ਆਉਂਦੀ ਹੁੰਦੀ ਹੈ ਤੁਹਾਨੂੰ ਪੰਜਾਬੀ 'ਚ ਗਿਣਤੀ ਆਉਂਦੀ ਹੈ 1 2 ਇਦਾਂ ਤੁਹਾਨੂੰ ਆਉਂਦੀ ਹੈ ਰਿਸ਼ਮੀ ਤੇ ਉਹਨੇ ਤੁਹਾਡਾ ਨਾ ਰਿਸ਼ਮੀ ਤੇ ਚਲੋ 40 ਤੱਕ ਗਿਣਤੀ ਸੁਣਾ ਦਿਓ 40 ਤੱਕ ਓਕੇ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 21 ਤੇ 30 34 35 36 37 38 39 40 40 ਵਾ 40 ਤੁਹਾਡਾ ਨਾਮ ਕੀ ਹੈ ਵਿਸ਼ੰਦੇ ਤੁਹਾਨੂੰ ਸਪੈਲਿੰਗ ਆਉਂਦੀ ਆਪਣੇ ਨਾਮ ਦੀ ਨਹੀਂ ਹੁੰਦੀ ਨਹੀਂ ਅੰਦੇ ਚਲੋ ਅਗਲੀ ਵਾਰ ਸਿੱਖ ਲਿਓ ਨਾ ਗਿਣਟੀਆਂ ਆਉਂਦੀਆਂ ਪੰਜਾਬੀ ਚ ਹਾਂਜੀ ਕਿੰਨੀ ਆਉਂਦੀਆਂ 20 ਤੱਕ 20 ਤੱਕ ਚਲੋ 20 ਤੱਕ ਸੁਣਾ ਦਿਓ 1 2 3 4 5 6 7 8 9 10 11 12 13 14 15 16 17 19 20 14 ਹਾਂ ਉਹ ਹੀ ਭਾਵੇਂ ਕਿੰਨੀ ਗੱਡ ਗੱਲ ਹੈ ਤੁਸੀਂ ਹੁਣ ਪੰਜਾਬੀ ਸਿੱਖਦੇ ਹੋ ਹਾਂਜੀ ਮੈਂ ਸਿੱਖਦੇ ਹਾਂ ਨਾ ਅਗਲੀ ਵਾਰ ਵਧੀਆ ਆਪਣੇ ਸਪੈਲਿੰਗ ਯਾਦ ਕਰ ਲਿਓ ਹਾਂਜੀ ਤੁਸੀਂ ਪੱਕੀ ਜਿਹੀ ਲੱਗ ਰਹੀ ਮੈਨੂੰ ਕੋਲੇ ਉਹ ਤੁਹਾਨੂੰ ਦੇਖ ਰਹੀ ਹਾਂ ਹਾਂ ਹਾਂਜੀ ਹੈ ਹਾਂਜੀ ਕਿੰਨੀ ਪੱਕੀ ਜਿਹੀ ਪੂਰੀ ਪੱਕੀ ਪਤਾ ਨਾਮ ਕੀ ਹੈ ਐਕਚੁਅਲੀ ਗਿਣਤੀ ਆਉਂਦੀ ਹੈ ਪੰਜਾਬੀ ਚ ਸੁਣਾਓ 1 2 3 4 5 6 7 8 9 10 ਇਟਸ ਇਟ 10 ਤੱਕ ਆਉਂਦੀ ਹੈ ਤੁਹਾਨੂੰ ਕਿੰਨੇ ਤੱਕ ਆਉਂਦੀ ਹੈ 15 ਚਲੋ ਸੁਣਾ ਦੋ 1 2 3 4 5 6 7 8 9 10 11 12 13 14 ਬਸ ਤੁਹਾਨੂੰ ਕਿੰਨੇ ਤੱਕ ਆਉਂਦੀ ਹੈ 20 ਤੱਕ ਸੁਣਾ ਦੋ 1 2 3 4 5 6 7 8 9 10 11 12 13 14 15 16 17 18 19 20 ਕੋਈ ਬੋਲੀ ਆਉਂਦੀ ਪੰਜਾਬੀ ਚ ਪੋਣੀ ਨਹੀਂ ਨਹੀਂ ਆਉਂਦੀ ਤੁਹਾਨੂੰ ਆਉਂਦੀ ਤੁਹਾਨੂੰ ਆਉਂਦੀ ਸ਼ਮੀਤ ਬੋਲੀ ਪੋਣੀ ਕੋਈ ਹਾਂਜੀ ਚਲੋ ਬੋਲੀ ਪਾਓ ਕਿੱਦਾਂ ਵੀ ਪੋਣਾ ਪੈਣਾ ਨਾਲ ਠੀਕ ਹੈ ਆ ਚਲੋ ਚਲੋ ਦੋਨੇ ਦੋਨੇ ਇਕੱਠੇ ਕਰ ਲਈਏ ਪਾਣੀ ਸੇਲੀਆਂ ਪਾਉਣਗੇ ਕਿੱਦਾਂ ਚਲੋ ਆ ਚੰਗੇ ਦਿਹਾੜੇ ਠੀਕ ਹੈ ਕਿ ਮੇਲੇ ਲੁਈਆ ਕਿ ਸੇਵਾ ਮਾਈਆ ਦੀ ਸੀ ਲੱਗਿਆ ਕਿਸੇ ਦਮਾਇਆ ਠਾਣੇ ਦਾ ਮੇਰੇ ਮਾਈਏ ਦੀ ਵੱਡੀ ਨੌਕਰੀ ਫਿਰਦਾ ਚੋੜੇ ਬਾਜ਼ਾਰ ਨਿੱਕੀ ਕਰਦਾ ਚੰਨਪੁਰੇ ਵੇਚਦਾ ਨਹੀਂ ਚੰਨਪੁਰਾ ਵੇਚਦਾ ਚੰਨਪੁਰਾ ਵੇਚਦਾ ਨਹੀਂ ਪਾਓ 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 ਕਿਵੇਂ ਪਾਈ ਕਿਵੇਂ ਪਾਈ ਜਿਵੇਂ ਪਾਈ ਦਾ ਹੁੰਦਾ ਓਕੇ ਕਹਿ ਮੈਂ ਤੁਸੀਂ ਪਰਫਾਰਮ ਵੀ ਕੀਤਾ ਕੁਝ ਖਾਰੀ ਪੰਗੜਾ ਕਿਹੜੇ ਗਾਣੇ ਦੇ ਬਹੁਤ ਗਾਣੇ ਸੀਗੇ ਆ ਗਾਣਾ ਚੱਲਦਾ ਪਿਆ ਤੇ ਹੁੰਦਾ ਉਹ ਤੇਰੀ ਅਦਾ ਕੋਈ ਰਿਮੂਵ ਕਰਕੇ ਦਿਖਾ ਦੋ ਪੰਗੜਾ ਦਾ ਸਟੈਪ ਆ ਦੋ ਨਾ ਚਲੋ ਜੀ ਬੱਚਿਆਂ ਨੂੰ ਕਿੰਨੇ ਐਸੀ ਐਲ ਵੀ ਦਾ ਕਿਉਂਕਿ ਬੱਚੇ ਨੇ ਪਰ ਇਹਨਾਂ ਲਈ ਐਪਰੀਸ਼ੀਏਸ਼ਨ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਬੱਚੇ ਨੇ ਆਪਣਾ ਨਾਮ ਪੰਜਾਬੀ ਚ ਦੱਸਿਆ ਦੇਖਦੇ ਰੋ ਰੋ ਬੋ ਟੀਵੀ